ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤੇਰਾਂ ਕਨਾਲਾਂ ਜ਼ਮੀਨ ਵਿਕਾਊ ਹੈ ਜੀ, ਮੋਟਰ ਦਾ ਅੱਧ ਹੈ। ਤੇਰਾਂ ਕਨਾਲਾਂ ਜ਼ਮੀਨ ਵਿਕਾਊ ਆ, ਮੋਟਰ ਦਾ ਅੱਧ ਹੈ ਜੀ। ਏਰੀਆ ਜੀ ਕੋਟਲਾ ਨਿਹੰਗ ਰੋਪੜ। ਦੋ ਪਾਸੇ ਰਸਤਾ, ਇੱਕ ਪਾਸੇ ਸੋਲਾਂ ਫੁੱਟ ਤੇ ਦੂਜੇ ਪਾਸੇ ਹੈਗਾ ਜੀ ਗਿਆਰਾਂ ਫੁੱਟ। ਲਿੰਕ ਰੋਡ ਤੋਂ ਇੱਕ ਕਿੱਲਾ ਹਟ ਕੇ। ਰੇਟ ਵੀਰ ਫੋਨ ਤੇ ਦੱਸਣਗੇ ਜੀ। ਪਚਾਨਵੇਂ ਇੱਕ ਸੌ ਅਠੱਤਰ ਇਕਹੱਤਰ ਜ਼ੀਰੋ ਇਕਵੰਜਾ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। alto ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ ਹੈ ਜੀ, ਪਾਸਿੰਗ ਦੋ ਹਜ਼ਾਰ ਪੱਚੀ ਤੱਕ ਹੈ ਜੀ। ਏਰੀਆ ਜੀ ਪਿੰਡ ਪਠਾਨ ਚੱਕ, ਪਠਾਨਕੋਟ। ਰੇਟ ਇੱਕ ਲੱਖ ਦਸ ਹਜ਼ਾਰ। ਅਠਾਨਵੇਂ ਸੱਤ ਸੌ ਚੁਰਾਸੀ ਪਚੱਤਰ ਦੋ ਸੌ ਪੰਜ, ਅਠਾਨਵੇਂ ਸੱਤ ਸੌ ਚੁਰਾਸੀ ਪਚੱਤਰ ਦੋ ਸੌ ਪੰਜ ਇਸ ਨੰਬਰ ਤੇ ਫੋਨ ਕਰਕੇ alto ਗੱਡੀ ਦੋ ਹਜ਼ਾਰ ਦਸ ਮਾਡਲ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਪੰਜਾਬ ਨੰਬਰ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਚਾਰ ਬੱਕਰੀਆਂ, ਇੱਕ ਬੱਕਰਾ ਵਿਕਾਊ ਹੈ ਜੀ, ਘਰ ਦੇ ਪਾਲੇ ਹੋਏ ਨੇ। ਰੇਟ ਵੀਰ ਫੋਨ ਤੇ ਦੱਸਣਗੇ ਜੀ, ਰੇਟ ਵਗੈਰਾ ਵੀਰਾਂ ਨੇ ਦੱਸਿਆ ਨਹੀਂ। ਤੇ ਏਰੀਆ ਹੈਗਾ ਜੀ ਲੁਧਿਆਣਾ। ਨੜਿਨਵੇਂ ਇੱਕ ਸੌ ਬਵੰਜਾ ਜ਼ੀਰੋ ਸੈਂਤੀ ਇਕਹੱਤਰ, ਨੜਿਨਵੇਂ ਇੱਕ ਸੌ ਬਵੰਜਾ ਜ਼ੀਰੋ ਸੈਂਤੀ ਇਕਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚਾਰ ਬੱਕਰੀਆਂ, ਇੱਕ ਬੱਕਰਾ ਘਰ ਦੇ ਪਾਲੇ ਹੋਏ ਨੇ, ਲੁਧਿਆਣੇ ਏਰੀਏ ਦੇ ਵਿੱਚ ਹੈਗੇ ਨੇ ਜੀ। ਇਹ ਨੰਬਰ ਤੇ ਤੁਸੀਂ ਕਾਲ ਕਰਕੇ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ford ਛੱਤੀ ਸੌ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਇਕਾਨਵੇਂ ਮਾਡਲ, ਇੰਜਣ ਗੇਅਰ ਦਾ ਓਕੇ, ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ। ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਰੱਲੀ ਮਾਨਸਾ, ਪਿੰਡ ਰੱਲੀ ਮਾਨਸਾ ਤੋਂ ford ਛੱਤੀ ਸੌ ਟਰੈਕਟਰ ਆਇਆ ਜੀ, ਉੱਨੀ ਸੌ ਇਕਾਨਵੇਂ ਮਾਡਲ, ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਚੁਰਾਨਵੇਂ ਸੱਤ ਸੌ ਤਿਰਾਸੀ ਸਤਾਨਵੇਂ ਸੱਤ ਸੌ ਅੱਸੀ, ਚੁਰਾਨਵੇਂ ਸੱਤ ਸੌ ਤਿਰਾਸੀ ਸਤਾਨਵੇਂ ਸੱਤ ਸੌ ਅੱਸੀ ਇਸ ਨੰਬਰ ਤੇ ਫੋਨ ਕਰਕੇ ford ਛੱਤੀ ਸੌ ਟਰੈਕਟਰ ਇਕਾਨਵੇਂ ਮਾਡਲ ਪਚਾਨਵੇਂ ਹਜ਼ਾਰ ਚ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ ਚੌਦਾਂ ਬਾਏ ਸੱਤ ਪੁਆਇੰਟ ਪੰਜ ਦੀ, new condition, double bed, P T O ਵਾਲੀ ਟਰਾਲੀ ਹੈ ਜੀ, ਨਵੇਂ ਟਾਇਰ ਨੇ, ਚੁਤਾਲੀ ਕੁਇੰਟਲ weight ਹੈ। ਰੇਟ ਵੀਰ ਨੇ ਦੱਸਿਆ ਨਹੀਂ ਜੀ। ਏਰੀਆ ਲੁਧਿਆਣਾ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਅਠਾਨਵੇਂ ਇੱਕ ਸੌ ਛਪੰਜਾ ਚਾਲੀ ਸੱਤ ਸੌ ਬਾਹਠ, ਅਠਾਨਵੇਂ ਇੱਕ ਸੌ ਛਪੰਜਾ ਚਾਲੀ ਸੱਤ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਚੌਦਾਂ ਬਾਏ ਸੱਤ ਪੁਆਇੰਟ ਪੰਜ ਦੀ ਟਰਾਲੀ ਹੈ ਜਿਹੜੀ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਜੀ।
ਐਸ ਐਮ ਐਸ ਵਿਕਾਊ ਹੈ ਜੀ, ਐਸ ਐਮ ਐਸ ਵਿਕਾਊ ਹੈ ਜੀ, ਏਰੀਆ ਨਕੋਦਰ, ਪਚਾਨਵੇਂ ਜ਼ੀਰੋ ਬਾਰਾਂ ਉੱਨੀ ਪੰਜ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਹਰੇਕ ਵੀਡੀਓ ਦੇ ਵਿੱਚ ਬੋਲਿਆ ਜਾਂਦਾ ਕਿ ਜਾਣਕਾਰੀ ਪੂਰੀ ਦੱਸਿਆ ਕਰੋ ਜੀ। ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਾਣਕਾਰੀ ਜ਼ਰੂਰ ਦੱਸਿਆ ਕਰੋ, ਰੇਟ, ਏਰੀਆ, ਕਿਹੜਾ ਮਾਡਲ ਹੈ, ਸਾਰੀ ਜਾਣਕਾਰੀ ਸਾਨੂੰ A to Z ਭੇਜਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਜਲਦੀ ਤੋਂ ਜਲਦੀ ਘਰ ਬੈਠੇ ਵਿਕ ਸਕੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਪੂਰੀ ਭੇਜਿਆ ਕਰੋ। massey ਦੋ ਸੌ ਇਕਤਾਲੀ tractor ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਬਣਾ ਕੇ ਭੇਜ ਸਕਦੇ ਹੋ। ਪੰਦਰਾਂ ਮਾਡਲ ਹੈ ਜੀ, ਪੀ ਵੀ ਉਨੱਤੀ ਨੰਬਰ, ਡੰਡਾ ਫੱਟੀ ਛਤਰੀ ਨਾਲ ਡੈਕ ਵੀ ਲੱਗਿਆ ਹੋਇਆ, ਨਵੇਂ ਟਾਇਰ ਨੇ, ਗੁਡੀਅਰ ਕੰਪਨੀ ਦੇ ਨੇ, ਤੇਰਾਂ ਛੇ ਅਠਾਈ ਦੇ, ਡਬਲ ਕਲੱਚ ਹੈ ਜੀ, ਪਿੰਡ ਘੋਲੀਆਂ ਖੁਰਦ ਮੋਗਾ। ਰੇਟ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਚੁਰਾਨਵੇਂ ਛੇ ਸੌ ਸੈਂਤੀ ਅੱਸੀ ਚਾਰ ਸੌ ਇਕੱਤੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਲੁੱਬੀ ਦੀ ਸਾਢੇ ਬਾਰਾਂ ਤੇ ਸੀ ਆਰ ਆਈ ਦੀ ਦਸ ਦੀ ਦੋ ਮੋਟਰਾਂ ਵਿਕਾਊ ਨੇ, ਦੋ ਮੋਟਰਾਂ ਵਿਕਾਊ ਨੇ ਜੀ। ਇੱਕ ਤਾਂ ਹੈਗੀ ਹੈ ਸੀ ਆਰ ਆਈ ਦੀ ਦਸ ਦੀ, ਲੁੱਬੀ ਦੀ ਹੈਗੀ ਹੈ ਜੀ ਸਾਢੇ ਬਾਰਾਂ ਦੀ। ਰੇਟ ਹੈ ਜੀ ਬੱਤੀ ਹਜ਼ਾਰ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਹ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਤੇ ਇਹ ਨੰਬਰ ਤੇ ਕਾਲ ਕਰਕੇ ਮੋਟਰਾਂ ਨੇ ਜਿਹੜੀਆਂ ਦੋਨੇ ਤੁਸੀਂ ਖਰੀਦ ਸਕਦੇ ਹੋ। ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਇਕਵੰਜਾ ਤੇਤੀ ਅੱਠ ਸੌ ਦੋ, ਚੁਰਾਨਵੇਂ ਛੇ ਸੌ ਇਕਵੰਜਾ ਤੇਤੀ ਅੱਠ ਸੌ ਦੋ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। mahindra ਚਾਰ ਸੌ ਪਚੱਤਰ tractor ਵਿਕਾਊ ਹੈ ਜੀ, ਸਤਾਨਵੇਂ ਮਾਡਲ, ਟਾਇਰ ਨਵੇਂ ਨੇ, ਐਮ ਆਰ ਐਫ ਕੰਪਨੀ ਦੇ ਟਾਇਰ ਨੇ, ਏਰੀਆ ਚੀਮਾ, ਰੇਟ ਇੱਕ ਲੱਖ ਪਚੱਤਰ ਹਜ਼ਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਸਤਾਨਵੇਂ ਮਾਡਲ ਹੈ, mahindra ਚਾਰ ਸੌ ਪਚੱਤਰ tractor ਵਿਕਾਊ ਹੈ ਜੀ, ਟਾਇਰ ਨਵੇਂ ਨੇ ਐਮ ਆਰ ਐਫ ਕੰਪਨੀ ਦੇ, ਇੱਕ ਪਚੱਤਰ ਰੇਟ ਰੱਖਿਆ ਗਿਆ। ਅਠਾਨਵੇਂ ਸੱਤ ਸੌ ਸਤਾਸੀ ਉਨੱਤੀ ਜ਼ੀਰੋ ਪਚੱਤਰ ਇਸ ਨੰਬਰ ਤੇ ਫੋਨ ਕਰਕੇ mahindra ਚਾਰ ਸੌ ਪਚੱਤਰ tractor ਸਤਾਨਵੇਂ ਮਾਡਲ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਜੀ। ਇਟੀਓਸ ਗੱਡੀ ਵਿਕਾਊ ਹੈ ਜੀ, ਇਟੀਓਸ ਗੱਡੀ ਵਿਕਾਊ ਹੈ, ਦੋ ਹਜ਼ਾਰ ਤੇਰਾਂ ਮਾਡਲ, ਏਰੀਆ ਜਗਰਾਉਂ, ਕਾਗਜ਼ ਵਗੈਰਾ ਪੂਰੇ ਨੇ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਜੀ। ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਹੈ ਜੀ, ਅੱਸੀ ਪੰਜ ਸੌ ਉਣੰਜਾ ਛਿਆਨਵੇਂ ਜ਼ੀਰੋ ਪੰਦਰਾਂ, ਅੱਸੀ ਪੰਜ ਸੌ ਉਣੰਜਾ ਛਿਆਨਵੇਂ ਜ਼ੀਰੋ ਪੰਦਰਾਂ ਇਸ ਨੰਬਰ ਤੇ ਖਰੀਦ ਸਕਦੇ ਹੋ। ਅਸੀਂ ਤੁਹਾਡੇ ਲਈ ਇੰਨੀ ਮਿਹਨਤ ਕਰਕੇ ਵੀਡੀਓ ਲੈ ਕੇ ਆਉਂਦੇ ਹਾਂ, ਸੋ ਵੀਰਾਂ ਨੂੰ ਬੇਨਤੀ ਹੈ ਜੀ, ਇੱਕ ਸ਼ੇਅਰ ਤੇ ਇੱਕ ਲਾਈਕ ਹਰੇਕ ਵੀਰ ਜ਼ਰੂਰ ਕਰ ਦਿਆ ਕਰੋ। swaraj ਸੱਤ ਸੌ ਪੈਂਤੀ tractor ਵਿਕਾਊ ਹੈ ਜੀ, ਚੁਰਾਨਵੇਂ ਮਾਡਲ, ਨਵੇਂ ਟਾਇਰ, ਏਰੀਆ ਤਰਨਤਾਰਨ, ਨਵੇਂ ਮਗਰਾਟ, ਸਾਰਾ ਕੰਮ ਹੋਇਆ ਜੀ ਤੇ ਡੇਢ ਲੱਖ ਰੁਪਏ ਡਿਮਾਂਡ ਹੈ। ਬਾਕੀ ਤੁਸੀਂ ਮੌਕੇ ਤੇ ਡੀਲ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਸਤਾਸੀ ਪੈਂਤੀ ਇੱਕ ਸੌ ਇਕਹੱਤਰ, ਅਠਾਨਵੇਂ ਸੱਤ ਸੌ ਸਤਾਸੀ ਪੈਂਤੀ ਇੱਕ ਸੌ ਇਕਹੱਤਰ ਇਸ ਨੰਬਰ ਤੇ ਫੋਨ ਕਰਕੇ swaraj ਸੱਤ ਸੌ ਪੈਂਤੀ tractor ਚੁਰਾਨਵੇਂ ਮਾਡਲ ਡੇਢ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। Tractor the A to Z ਸਾਰਾ ਕੰਮ ਹੋਇਆ ਜੀ, ਬਸ ਤੁਸੀਂ ਚਲਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਹੈ ਜਿਹੜੀ ਤੁਸੀਂ ਕਰ ਸਕਦੇ ਹੋ।
ਸਟੋਰ ਬੰਦ ਕਰਨਾ ਜੀ, ਇਸ ਕਰਕੇ ਸਾਰਾ ਸਮਾਨ ਬਹੁਤ ਹੀ ਘੱਟ ਰੇਟਾਂ ਦੇ ਵਿਕਾਊ ਹੈ ਜੀ। ਦਿੱਤੇ ਨੰਬਰਾਂ ਤੇ ਸੰਪਰਕ ਕਰੋ ਤੇ ਸਸਤੇ ਰੇਟਾਂ ਦੇ ਵਿੱਚ ਸਮਾਨ ਖਰੀਦੋ।
ਵੀਰ ਜੀ, ਇਹ ਸ਼ੋਰੂਮ ਆਪਾਂ ਸੇਲ ਕਰਨਾ ਵਾ। ਇਹ ਸੱਤ ਫੁੱਟ ਦੇ ਰੈਕ ਆ ਵਨ ਸਾਈਡ, ਜੇ ਟੂ ਸਾਈਡ ਆ ਉਹ ਪੰਜ ਫੁੱਟ ਦੇ ਆ, ਤੇ ਤਿੰਨ ਆਪਣੇ ਕੋਲ ਸਟਾਪਰ ਆ ਜਿਹੜੇ ਆ। ਬਾਕੀ ਸਾਰਾ ਸਮਾਨ ਲੱਗਾ। ਕਿਸੇ ਵੀਰ ਭਰਾ ਨੂੰ ਸਮਾਨ ਸਮੇਤ ਗੱਲ ਕਰਨੀ ਹੋਵੇ ਸਾਡੇ ਨਾਲ ਕਰ ਸਕਦਾ ਵਾ। ਸਾਰਾ ਹੈਵੀ ਸਮਾਨ ਆ, ਤੁਸੀਂ ਦੇਖ ਸਕਦੇ ਜੋ। ਰੈਕ ਵੀ ਵੇਖ ਲਓ, ਪਲਾਸਟਿਕ ਦੀ ਸਾਈਡ ਵੀ ਲੱਗੀ ਹੋਈ ਹੈ ਔਰ ਮਜ਼ਬੂਤ ਜਾਲੀ ਵਾਲੇ ਆ। ਇਹ ਸਾਰਾ ਸਮਾਨ ਸਾਡੇ ਕੋਲ ਲੱਗਾ ਹੋਇਆ ਜੀ। ਤੇ ਵੱਡੇ ਵੀਰ ਹੋਣੀ ਉਹ ਚੱਲੇ ਬਾਹਰ, ਤੇ ਆਪਣਾ ਸਰਕਾਰੀ ਜੋਬ ਦਾ ਕੰਮ ਹੈਗਾ ਵੀਰ ਜੀ, ਤੇ ਆਪਾਂ ਕੱਢ ਦੇਣਾ ਵਾ। ਇਹ ਲੋਕੇਸ਼ਨ ਹੈਗੀ ਆ ਇੰਡੀਆ ਗੇਟ। ਇੰਡੀਆ ਗੇਟ ਸਾਹਮਣੇ ਰੋਡ ਚੱਲ ਰਿਹਾ, ਇੰਟਰਨੈਸ਼ਨਲ ਤਾਜ ਪੈਲੇਸ ਹੈ। ਇਹ ਆਪਣੇ ਕੋਲ ਰੇਹੜੀਆਂ ਹੈਗੀਆਂ ਵਾ, ਕਾਊਂਟਰ ਹੈਗਾ, ਬਿਲਿੰਗ ਮਸ਼ੀਨ ਹੈਗੀ ਆ, ਟੋਕਰੀਆਂ ਹੈਗੀਆਂ ਵਾ, ਪੱਖੇ ਹੈਗੇ ਆ, ਸਾਰੇ ਨਵੇਂ ਜੋ। ਸੀ ਸੀ ਟੀ ਵੀ ਕੈਮਰੇ ਆ, ਸੋਲਾਂ ਦਾ ਡੀ ਵੀ ਆਰ ਹੈ ਜੀ। ਜੇ ਕਿਸੇ ਵੀਰ ਨੇ ਕਿਸੇ ਆਪਣੇ ਬੱਚੇ ਨੂੰ ਸੈੱਟ ਕਰਨਾ ਹੋਵੇ ਤਾਂ ਉਹ ਇੱਥੇ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਅਸੀਂ ਤੇ ਕੱਢਣਾ ਜੀ ਜਨਾਬ। ਇਹ ਸਾਰੇ ਸੱਤ ਫੁੱਟ ਦੇ ਆ ਜੀ। ਅੰਦਰ ਵੀ ਵਾਧੂ ਸਮਾਨ ਹੈ, ਇਨਵਰਟਰ ਹੈਗਾ, ਇਨਵਰਟਰ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਸਟੋਰ ਦੇ ਵਿੱਚ ਵੀ ਰੈਕ ਲੱਗੇ ਹੋਏ ਆ, ਬਾਲਟੀਆਂ ਬੋਲਟੀਆਂ ਬੜਾ ਕੁਛ ਹੈ ਸਾਡੇ ਕੋਲ ਜੀ ਸਮਾਨ ਵਗੈਰਾ, ਤੇ ਅਸੀਂ ਕੱਢਣ ਵਾਲਾ ਰੇਟ ਹੀ ਦੱਸਾਂਗੇ ਤੁਹਾਨੂੰ। ਇਹ ਸਾਰੇ ਹੈਗੇ ਜੋ ਇਨਵਰਟਰ ਸਾਡੇ ਕੋਲ ਹੈਵੀ ਵਾਲਾ ਜੋ, ਇਹ ਕੰਡੇ ਹੈਗੇ ਜੋ, ਦੋ ਤਿੰਨ ਟੇਬਲ ਹੈ ਜਨਾਬ, ਔਰ ਹੈਵੀ ਲੋਹੇ ਦਾ ਸਮਾਨ ਵੀ ਬਹੁਤ ਸਾਡੇ ਕੋਲ ਅੰਦਰ ਪਿਆ ਮੇਰੀ ਕੋਠੀ 'ਚ। ਹੁਣ ਮੈਂ ਇੱਥੇ ਤੁਹਾਨੂੰ ਦਿਖਾ ਨਹੀਂ ਸਕਦਾ, ਤੁਸੀਂ ਦੇਖ ਸਕਦੇ ਹੋ ਸਮਾਨ ਆ ਕੇ। ਜੇ ਤੁਸੀਂ ਸਮਾਨ ਦੇ ਨਾਲ ਗੱਲ ਕਰ ਲਓਗੇ ਤਾਂ ਹੋਰ ਵਧੀਆ, ਜੇ ਰੈਕ ਵਗੈਰਾ ਕਿਸੇ ਨੂੰ ਚਾਹੀਦੇ ਹੋਣਗੇ ਉਹ ਵੀ ਤੁਹਾਨੂੰ ਮਿਲ ਜਾਏਗਾ। ਏਸੀ ਵਗੈਰਾ ਲੱਗਾ ਹੋਇਆ ਜਨਾਬ। ਇਹ ਜਿਹੜੇ ਲੋਹੇ ਦੇ ਜੰਗਲੇ ਆ ਕਿੱਡੇ ਤਕੜੇ ਆ, ਦੇਖੋ ਜੀ ਕਿੰਨੇ ਹੈਵੀ ਵਾਲੇ ਆ। ਇਹ ਵੀ ਆਪਾਂ ਵੇਚਣੇ ਆ, ਛੇ ਆ ਆਪਣੇ ਕੋਲ, ਕੁਛ ਅੰਦਰ ਰੱਖੇ ਹੋਏ ਸੰਭਾਲ ਕੇ ਜੀ। ਆਪਣੀ ਲੋਕੇਸ਼ਨ ਹੈਗੀ ਆ ਇੰਡੀਆ ਗੇਟ।